ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਵੇਰ ਦੀ ਪਹਿਲੀ ਰੋਟੀ ਜਦੋਂ ਤਵੇ ਤੇ ਪਾਉਂਦੀਆਂ ਨੇ ਬੀਬੀਆਂ ਭੈਣਾਂ, ਉਦੋਂ ਇੱਕ ਗੱਲ ਦਾ ਖਾਸ ਧਿਆਨ ਰੱਖਿਆ ਕਰਨ। ਜੇ ਉਹ ਗੱਲ ਦਾ ਧਿਆਨ ਰੱਖਣਗੀਆਂ ਤਾਂ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਉਹਨਾਂ ਨੂੰ ਬਹੁਤ ਚੰਗੇ ਨਤੀਜੇ ਦੇਖਣ ਨੂੰ ਮਿਲਣਗੇ, ਨਾ ਸਿਰਫ ਆਪਣੇ ਲਈ ਬਲਕਿ ਉਹਨਾਂ ਦੇ ਸਾਰੇ ਪਰਿਵਾਰ ਦੇ ਲਈ। ਸੰਗਤ ਜੀ, ਤੁਹਾਨੂੰ ਪਤਾ ਹੈ ਇਹ ਮਨੁੱਖ ਦਾ ਸਰੀਰ ਪੰਜ ਭੌਤਿਕ ਤੱਤਾਂ ਤੋਂ ਬਣਿਆ ਹੈ ਤੇ ਮਨੁੱਖ ਦੇ ਸਰੀਰ ਨੂੰ ਜਿਉਂਦੇ ਰਹਿਣ ਦੇ ਲਈ, ਪ੍ਰਾਣ ਸਵਾਸ ਚੱਲਦੇ ਰਹਿਣ ਲਈ ਪੌਸ਼ਟਿਕ ਚੀਜ਼ਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਉਹਨਾਂ ਵਿੱਚੋਂ ਜੋ ਅਹਿਮ ਚੀਜ਼ਾਂ ਨੇ ਉਹ ਹੈ ਸਰੀਰ ਨੂੰ ਮਿਲਣ ਵਾਲਾ ਭੋਜਨ, ਪਾਣੀ, ਸ਼ੁੱਧ ਹਵਾ ਤੇ ਪਰਮਾਤਮਾ ਦੀ ਕਿਰਪਾ। ਇੱਕ ਵੀ ਚੀਜ਼ ਦੇ ਵਿੱਚ ਜੇਕਰ ਕਮੀ ਆ ਜਾਵੇ ਤਾਂ ਮਨੁੱਖ ਜਿਉਂਦਾ ਨਹੀਂ ਰਹਿ ਸਕਦਾ। ਪਾਣੀ ਤੇ ਹਵਾ ਐਸੀ ਚੀਜ਼ ਹੈ ਕਿ ਉਹ ਤੁਰੰਤ ਇਨਸਾਨ ਦਾ ਜਿਹੜਾ ਇਸ ਜਹਾਨ ਤੋਂ ਕੂਚ ਕਰਵਾ ਸਕਦਾ ਹੈ, ਤੇ ਜੇਕਰ ਪਰਮਾਤਮਾ ਦੀ ਕਿਰਪਾ ਨਾ ਹੋਵੇ ਤਾਂ ਇਨਸਾਨ ਨੂੰ ਬਾਕੀ ਸਾਰਾ ਕੁਝ ਮਿਲੀ ਜਾਵੇ ਤਾਂ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਸਿਰਫ ਤੇ ਸਿਰਫ ਧੱਕੇ ਰਹਿ ਜਾਂਦੇ ਨੇ। ਸੋ ਸਾਧ ਸੰਗਤ ਜੀ, ਹਰ ਇੱਕ ਚੀਜ਼ ਬਰਾਬਰ ਮਾਤਰਾ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਹੁਣ ਗੱਲ ਕਰਦੇ ਹਾਂ ਭੋਜਨ ਦੇ ਬਾਰੇ। ਭੋਜਨ ਦੀ ਦੌੜ ਹੈ ਜੋ ਬਹੁਤ ਹੀ ਲੰਮੀ ਚੌੜੀ ਇਸ ਵੇਲੇ ਇਸ ਦੁਨਿਆਵੀ ਜਹਾਨ ਦੇ ਵਿੱਚ ਲੱਗੀ ਹੋਈ ਹੈ। ਹਰ ਇੱਕ ਇਨਸਾਨ ਦੀ ਜਿਹੜੀ ਲੋੜ ਹੈ ਉਸਨੇ ਭੋਜਨ ਤੋਂ ਅੱਗੇ ਕਰ ਲਈ ਹੈ। ਪਹਿਲਾਂ ਇਨਸਾਨ ਖਾਣ ਪੀਣ ਲਈ, ਜਿਉਂਦੇ ਰਹਿਣ ਦੇ ਲਈ, ਪਰ ਹੁਣ ਇਨਸਾਨ ਬਹੁਤ ਸਾਰੀਆਂ ਸੁੱਖ ਸਹੂਲਤਾਂ ਬਣਾ ਲੈਂਦੇ ਨੇ, ਇਸ ਦੇ ਬਾਵਜੂਦ ਵੀ ਉਹਨਾਂ ਦੀ ਦੌੜ ਰੁਕਦੀ ਨਹੀਂ। ਅੱਜ ਆਪਾਂ ਗੱਲ ਕਰਨੀ ਹੈ ਕਿ ਭੋਜਨ ਬਣਾਉਂਦਿਆਂ ਬੀਬੀਆਂ ਭੈਣਾਂ ਉਦੋਂ ਤਾਂ ਕੁਝ ਚੀਜ਼ਾਂ ਦਾ ਧਿਆਨ ਦੇਣ, ਖਾਸ ਤੌਰ ਤੇ ਜਿਵੇਂ ਪਰਮਾਤਮਾ ਦਾ ਨਾਮ ਰੂਹਾਨੀ ਖੁਰਾਕ ਹੈ, ਇਸੇ ਤਰੀਕੇ ਦੇ ਨਾਲ ਸਾਨੂੰ ਜਿਸਮਾਨੀ ਖੁਰਾਕ ਦੀ ਵੀ ਜ਼ਰੂਰਤ ਹੈ, ਜਿਸ ਦੀ ਵਜ੍ਹਾ ਕਰਕੇ ਸਾਡੇ ਸਰੀਰ ਹਸਟ ਪੁਸ਼ਟ ਰਹਿੰਦਾ ਹੈ, ਕਾਇਮ ਰਹਿੰਦਾ ਹੈ। ਜੇ ਸਰੀਰ ਕਾਇਮ ਹੋਏਗਾ ਤਾਂ ਹੀ ਹੱਡ ਭੰਨ ਕੇ ਮਿਹਨਤ ਕਰ ਸਕਦੇ ਹਾਂ, ਤਾਂ ਪਰਮਾਤਮਾ ਦਾ ਨਾਮ ਜਪ ਸਕਦੇ ਹਾਂ। ਪਰਮਾਤਮਾ ਦੇ ਨਾਮ ਤੋਂ ਅੱਗੇ ਦੀ ਗੱਲ ਇਹ ਹੈ ਕਿ ਪਰਮਾਤਮਾ ਦਾ ਨਾਮ ਵੀ ਜਪੋ, ਪਰ ਹਰ ਰੋਜ਼ ਪਰਮਾਤਮਾ ਨੂੰ ਸਮਰਪਿਤ ਕਰਕੇ ਜ਼ਰੂਰ ਹਰ ਇੱਕ ਇਨਸਾਨ ਨੂੰ ਹਿੱਸਾ ਕੱਢ ਲੈਣਾ ਚਾਹੀਦਾ ਹੈ ਤੇ ਰੋਟੀ ਕੱਢਣ ਤੋਂ ਬਿਹਤਰ ਹੋਰ ਕੀ ਹੋ ਸਕਦਾ ਹੈ। ਜਦੋਂ ਬੀਬੀਆਂ ਭੈਣਾਂ ਪਹਿਲੀ ਰੋਟੀ ਤਵੇ ਤੇ ਪਾਉਂਦੀਆਂ ਨੇ, ਉਹ ਪਰਮਾਤਮਾ ਦਾ ਨਾਮ ਲੈ ਕੇ ਬਣਾਇਆ ਕਰਨ ਤੇ ਨਾਲ ਦੀ ਨਾਲ ਇਹ ਕਿਹਾ ਕਰਨ ਕਿ ਹੇ ਪਰਮਾਤਮਾ, ਇਹ ਤੁਹਾਡੇ ਹੀ ਲੇਖੇ ਲੱਗਣੀ ਚਾਹੀਦੀ ਹੈ। ਪਹਿਲੀ ਰੋਟੀ ਪਾਸੇ ਕਰਕੇ ਰੱਖ ਲਵੋ, ਉਹ ਚਾਹੇ ਤੁਹਾਡੇ ਘਰ ਦੀ ਛੱਤ ਦੇ ਉੱਤੇ ਜਾ ਕੇ ਪਾਇਓ, ਟੋਟੇ ਕਰਕੇ। ਪਰਮਾਤਮਾ ਦੀ ਸਾਜੀ ਹੋਈ ਕੁਦਰਤ ਦਾ ਹਿੱਸਾ ਨੇ, ਪੰਛੀ ਪਰਮਾਤਮਾ ਦੀ ਸਾਜੀ ਹੋਈ ਕੁਦਰਤ ਦਾ ਹਿੱਸਾ ਨੇ।
ਚਾਹੇ ਤਾਂ ਇਹ ਰੋਟੀ ਉਹਨਾਂ ਦੇ ਹਿੱਸੇ ਆ ਜਾਵੇ, ਉਹਨਾਂ ਦੇ ਪੇਟ ਵਿੱਚ ਪੈ ਜਾਵੇ, ਜਾਂ ਫਿਰ ਉਸ ਨੂੰ ਪਾਸੇ ਕਰਕੇ ਰੱਖ ਲਵੋ, ਜਾਂ ਕੋਈ ਅਵਾਰਾ ਪਸ਼ੂ ਜਾਂ ਕੁੱਤਾ ਤੁਹਾਡੇ ਘਰ ਦੇ ਬਾਹਰ ਆਉਂਦਾ ਹੈ, ਕੋਈ ਇੱਕ ਜਗ੍ਹਾ ਨਿਸ਼ਚਿਤ ਕਰ ਲਵੋ ਕਿ ਆਉਣ ਜਾਣ ਵਾਲਿਆਂ ਨੂੰ ਕੋਈ ਦਿੱਕਤ ਵੀ ਨਾ ਹੋਵੇ ਤੇ ਉੱਥੇ ਰੋਟੀ ਰੱਖ ਦਿਓ, ਤਾਂ ਕਿਸੇ ਵੀ ਅਵਾਰਾ ਪਸ਼ੂ ਦੇ ਜਾਂ ਅਵਾਰਾ ਜਾਨਵਰ ਦੇ ਮੂੰਹ ਦੇ ਵਿੱਚ ਪੈ ਸਕੇ, ਢਿੱਡ ਨੂੰ ਮਿਲ ਸਕੇ, ਉਹਨਾਂ ਦੀ ਭੁੱਖ ਮਿਟ ਸਕੇ। ਬਹੁਤ ਸਾਰੇ ਰਿਸ਼ੀ ਮੁਨੀ, ਸੰਤ, ਮਹਾਂਪੁਰਸ਼ ਇਹ ਗੱਲ ਮੰਨਦੇ ਨੇ, ਵਿਦਵਾਨ ਲੋਕ ਇਹ ਗੱਲ ਨੂੰ ਮੰਨਦੇ ਨੇ, ਕਹਿੰਦੇ ਨੇ ਕਿ ਜਦੋਂ ਆਪਾਂ ਬੇਜ਼ੁਬਾਨਾਂ ਦਾ ਢਿੱਡ ਭਰਦੇ ਹਾਂ, ਹਾਲਾਂਕਿ ਉਹਨਾਂ ਕੋਲ ਪਰਮਾਤਮਾ ਨੇ ਕਲਾ ਬਖਸ਼ੀ ਹੈ ਕਿ ਉਹ ਆਪਣੇ ਭੋਜਨ ਦਾ ਇੰਤਜ਼ਾਮ ਖੁਦ ਕਰ ਸਕਦੇ ਨੇ, ਪਰ ਫਿਰ ਵੀ ਜਦੋਂ ਕਿਸੇ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਵੇ, ਪਿਆਸ ਲੱਗੀ ਹੋਵੇ, ਬੇਜ਼ੁਬਾਨ ਦੀ ਆਪਾਂ ਮਦਦ ਕਰਦੇ ਹਾਂ, ਤਾਂ ਉਸਦੇ ਜਿਹੜੇ ਅੰਦਰੋਂ ਅਸੀਸਾਂ ਨਿਕਲਦੀਆਂ ਨੇ ਉਹ ਸਾਰੀ ਕਾਇਨਾਤ ਤੋਂ ਸਭ ਤੋਂ ਵੱਡੀ ਜਿਹੜੀ ਅਸੀਸ ਹੈ ਉਹ ਗਿਣੀ ਜਾਂਦੀ ਹੈ। ਉਸ ਦੀਆਂ ਅਸੀਸਾਂ ਸਾਨੂੰ ਮਾੜੇ ਤੋਂ ਮਾੜੇ ਸਮੇਂ ਤੋਂ ਵੀ ਬਾਹਰ ਕੱਢ ਲੈਂਦੀਆਂ ਨੇ। ਕਿਸੇ ਬੇਜ਼ੁਬਾਨ ਦੀਆਂ ਅਸੀਸਾਂ ਸਾਡੇ ਭਾਗਾਂ ਦੇ ਵਿੱਚ ਬਹੁਤ ਜ਼ਿਆਦਾ ਮੰਦਾ ਲਿਖਿਆ ਵੀ ਹੋਵੇ ਤੇ ਉਸਦੇ ਬਾਵਜੂਦ ਸਾਰਾ ਮਿਟਾ ਕੇ ਉਸ ਨੂੰ ਸਵਰਨ ਅੱਖਰਾਂ ਦੇ ਵਿੱਚ ਉਹ ਲਿਖਤ ਕਰ ਸਕਦੀਆਂ ਨੇ। ਇਸ ਲਈ ਇੱਕ ਬੇਜ਼ੁਬਾਨ ਦੀਆਂ ਅਸੀਸਾਂ। ਸੋ ਪਹਿਲੀ ਰੋਟੀ ਤੇ ਜਿਹੜਾ ਹੱਕ ਬਣਦਾ ਹੈ ਉਹ ਪਰਮਾਤਮਾ ਦੀ ਸਾਜੀ ਹੋਈ ਕੁਦਰਤ ਦੀ ਇਸ ਕਾਇਨਾਤ ਵਿੱਚ ਚਾਹੇ ਉਹ ਪਰਿੰਦੇ ਨੇ, ਚਾਹੇ ਉਹ ਜਾਨਵਰ ਨੇ, ਉਹਨਾਂ ਦਾ ਹੱਕ ਬਣਦਾ ਹੈ। ਕੁਝ ਵਿਦਵਾਨ ਇਹ ਵੀ ਮੰਨਦੇ ਨੇ ਕਿ ਜੇਕਰ ਤੁਹਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਤੁਹਾਡੀ ਛੱਤ ਦੇ ਉੱਤੇ ਪਈ ਰੋਟੀ ਉਸ ਦਾ ਨਿਰਾਦਰ ਨਾ ਹੋ ਜਾਵੇ, ਜੇ ਉਸ ਨੂੰ ਕੋਈ ਪੰਛੀ ਨਹੀਂ ਲੈਣ ਆਉਂਦਾ, ਬਾਹਰ ਰੱਖੀ ਰੋਟੀ ਨੂੰ ਜੇਕਰ ਕੋਈ ਨਾ ਲੈਣ ਆਵੇ ਤਾਂ ਉੱਥੇ ਉਹ ਬੇਕਦਰੀ ਨਾ ਹੋਵੇ, ਤਾਂ ਤੁਸੀਂ ਇੱਕ ਕੰਮ ਹੋਰ ਕਰ ਸਕਦੇ ਹੋ। ਜਿਹੜੀ ਤੁਸੀਂ ਪਹਿਲੀ ਰੋਟੀ ਕੱਢੀ ਹੈ ਉਸ ਦੇ ਨਾਲ ਦੋ ਜਾਂ ਚਾਰ ਪ੍ਰਸ਼ਾਦੇ ਕੱਢ ਦਿਓ, ਪਾਸੇ ਕਰ ਦਿਓ, ਕਿਸੇ ਧਾਰਮਿਕ ਸਥਾਨ 'ਤੇ ਦੇ ਆਓ। ਕਿਸੇ ਧਾਰਮਿਕ ਸਥਾਨ 'ਤੇ ਬਾਹਰ ਬੜੇ ਲੋੜਵੰਦ ਗਰੀਬ ਜਾਂ ਭੁੱਖੇ ਲੋਕਾਂ ਦੇ ਵਿੱਚ ਉਹ ਪੇਟ ਵਿੱਚ ਪੈ ਜਾਣ, ਉਹਨਾਂ ਦੇ ਮੂੰਹ ਨੂੰ ਲੱਗ ਸਕਣ। ਉਹ ਪ੍ਰਸ਼ਾਦੇ ਜਿਹੜੇ ਦੋ ਜਾਂ ਚਾਰ ਆਪਣੀ ਸਮਰੱਥਾ ਅਨੁਸਾਰ, ਕੋਈ ਨਿਯਮ ਨਹੀਂ ਹੈ ਕਿ ਦੋ ਜਾਂ ਚਾਰ ਤੋਂ ਵੱਧ ਬਣਾਉਣੇ ਹੀ ਬਣਾਉਣੇ ਨੇ। ਤੁਸੀਂ ਦੇਖ ਲਓ ਤੁਸੀਂ ਕਿੰਨਾ ਕੁ ਕਿਸੇ ਨੂੰ ਦਾਨ ਕਰ ਸਕਦੇ ਹੋ। ਇਹ ਜ਼ਰੂਰੀ ਨਹੀਂ ਕਿ ਤੁਸੀਂ ਹਰ ਰੋਜ਼ ਧਾਰਮਿਕ ਸਥਾਨ 'ਤੇ ਦਾਨ ਕਰਨ ਜਾਓ। ਇੱਕ ਦੋ ਦਿਨ ਬਾਅਦ ਜਦੋਂ ਵੀ ਤੁਹਾਨੂੰ ਲੱਗੇ ਕਿ ਹਾਂ ਅੱਜ ਮੈਂ ਜਾ ਸਕਦਾ ਹਾਂ, ਉਦੋਂ ਦੇ ਸਕਦੇ ਹੋ। ਉਹਨਾਂ ਦਾ ਪਹਿਲੀ ਰੋਟੀ ਕਹਿ ਕੇ ਹਿੱਸਾ ਜ਼ਰੂਰ ਰੱਖ ਲਵੋ। ਤੇ 2-4 ਦਿਨਾਂ ਬਾਅਦ ਜਦੋਂ ਤੁਹਾਨੂੰ ਲੱਗੇ ਕਿ ਅੱਜ ਅਸੀਂ 4-5 ਦਿਨ ਅਸੀਂ ਨਹੀਂ ਗਏ, ਕਿਸੇ ਨੂੰ ਦਾਨ ਨਹੀਂ ਕੀਤਾ, ਉਦੋਂ 4-5 ਰੋਟੀਆਂ ਇਕੱਠੀਆਂ ਕਰਕੇ ਧਾਰਮਿਕ ਸਥਾਨ 'ਤੇ ਜਾਂ ਉੱਥੇ ਬਾਹਰ ਬੈਠੇ ਲੋੜਵੰਦ ਲੋਕ ਦੇ ਕੇ ਆਉਣਾ, ਦਾਨ ਕਰ ਆਉਣਾ। ਕਈ ਲੋਕਾਂ ਦਾ ਦਾਨ ਦੇ ਮਾਮਲੇ ਦੇ ਵਿੱਚ ਇਹ ਵੀ ਮੰਨਣਾ ਕਿ ਕਦੇ ਵੀ ਇੱਕ ਪ੍ਰਸ਼ਾਦੇ ਦਾ ਦਾਨ ਨਹੀਂ ਕਰਨਾ ਚਾਹੀਦਾ, ਹਮੇਸ਼ਾ ਇੱਕ ਤੋਂ ਵੱਧ ਚੀਜ਼ ਦਾ ਦਾਨ ਕਰੋ, ਚਾਹੇ ਰੋਟੀ ਹੈ, ਚਾਹੇ ਕੁਝ ਹੋਰ, ਚਾਹੇ ਕਿਸੇ ਇਨਸਾਨ ਨੂੰ ਖਵਾਉਣ ਲੱਗੇ, ਚਾਹੇ ਕਿਸੇ ਜਾਨਵਰ ਨੂੰ ਜਾਂ ਕਿਸੇ ਪੰਛੀਆਂ ਨੂੰ। ਤਾਂ ਉਹ ਬਹੁਤੇ ਲੋਕ ਇਹ ਵੀ ਮੰਨਦੇ ਨੇ ਕਿ ਇਕੱਲੇ ਦਾ ਦਾਨ ਨਾ ਕਰੋ। ਵੈਸੇ ਇਹ ਆਪਣੀ ਮਰਜ਼ੀ ਹੈ, ਇਸ ਨੂੰ ਆਪਾਂ ਜਿਵੇਂ ਮਰਜ਼ੀ ਲੈ ਸਕਦੇ ਹਾਂ। ਇਹ ਜ਼ਰੂਰੀ ਨਹੀਂ ਕਿ ਇਸ ਨਿਯਮ ਨੂੰ ਮੰਨਣਾ ਹੈ ਜਾਂ ਨਹੀਂ ਮੰਨਣਾ, ਇਹ ਸਾਡੀ ਮਰਜ਼ੀ ਹੈ। ਦੂਜੀ ਗੱਲ, ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਮਾੜਾ ਚੱਲ ਰਿਹਾ ਹੈ, ਤੁਸੀਂ ਸਿੱਧੇ ਪਾਸੇ ਜਾ ਰਹੇ ਹੋ, ਪਰ ਕਿਸਮਤ ਤੁਹਾਨੂੰ ਘੁਮਾ ਕੇ ਪੁੱਠੇ ਰਸਤੇ ਪਾ ਦਿੰਦੀ ਹੈ। ਤੁਸੀਂ ਕੁਝ ਵੀ ਚੰਗਾ ਕੁਝ ਮਨ ਦੇ ਵਿੱਚ ਧਿਆ ਕੇ ਕਰ ਰਹੇ ਹੁੰਦੇ ਹੋ, ਪਰ ਉਸ ਦੇ ਨਤੀਜੇ ਮਾੜੇ ਨਿਕਲ ਆਉਂਦੇ ਨੇ। ਜੋ ਤੁਸੀਂ ਕੁਝ ਸੋਚ ਕੇ ਕਦਮ ਪੁੱਟਦੇ ਹੋ, ਉਸ ਦੇ ਨਤੀਜੇ ਨਹੀਂ ਮਿਲਦੇ, ਬਲਕਿ ਤੁਹਾਡੇ ਨਾਲ ਕੁਝ ਮਾੜਾ ਵਾਪਰ ਜਾਂਦਾ ਹੈ। ਮੁੱਕਦੀ ਗੱਲ ਇਹ ਹੈ ਕਿ ਕੁੱਲ ਮਿਲਾ ਕੇ ਤੁਸੀਂ ਜੋ ਮਰਜ਼ੀ ਕਰੋ, ਕਿਸਮਤ ਤੁਹਾਨੂੰ ਪੁੱਠੇ ਪਾਸੇ ਨੂੰ, ਮਾੜੇ ਪਾਸੇ ਨੂੰ ਲੈ ਜਾਂਦੀ ਹੈ। ਸਾਹਮਣੇ ਵਾਲੇ 'ਤੇ ਤੁਹਾਡਾ ਬਹੁਤ ਹੀ ਮਾੜਾ ਪ੍ਰਭਾਵ ਪੈਂਦਾ ਹੈ। ਤੁਸੀਂ ਕਮਾਈ ਕਰਦੇ ਹੋ, ਕੋਸ਼ਿਸ਼ ਕਰਦੇ ਹੋ, ਕਮਾਈ ਹੋਣ ਦੇ ਬਜਾਏ ਤੁਹਾਡੇ ਹੋਰ ਖਰਚੇ ਵੀ ਹੋ ਜਾਂਦੇ ਨੇ। ਤੁਸੀਂ ਕਿਸੇ ਨਾਲ ਸੰਬੰਧ ਸੁਧਾਰਨ ਦੀ ਕੋਸ਼ਿਸ਼ ਕਰਦੇ ਹੋ, ਪਰ ਉਸਦੇ ਬਾਵਜੂਦ ਲੜਾਈ ਹੋ ਜਾਂਦੀ ਹੈ। ਤਾਂ ਅਜਿਹੇ ਦੇ ਵਿੱਚ ਕੁਝ ਲੋਕਾਂ ਦਾ, ਕੁਝ ਸਿਆਣੇ ਲੋਕਾਂ ਦਾ ਮੰਨਣਾ ਹੈ ਕਿ ਤੁਸੀਂ ਹਮੇਸ਼ਾ ਜਦੋਂ ਦਾਨ ਕਰਨਾ ਤਾਂ ਉਹਦੇ ਵਿੱਚ ਕੁਝ ਮਿੱਠਾ ਜ਼ਰੂਰ ਦਾਨ ਕਰਿਓ। ਜੇ ਰੋਟੀ ਦਾਨ ਕਰਨੀ ਹੈ ਤਾਂ ਉਸ ਨੂੰ ਮਿੱਠੀ ਬਣਾ ਕੇ ਖੰਡ ਵਾਲੀ ਬਣਾ ਲਓ, ਗੁੜ ਵਾਲੀ ਬਣਾ ਲਓ। ਉਹ ਕਹਿੰਦੇ ਨੇ ਕਿ ਅਜਿਹਾ ਕਰਕੇ ਤੁਸੀਂ ਆਪਣੇ ਸਾਰੇ ਭਾਗਾਂ ਨੂੰ ਸੁਧਾਰ ਸਕਦੇ ਹੋ, ਆਪਣੇ ਸਾਰੇ ਮਾੜੇ ਭਾਗਾਂ ਨੂੰ ਸੁਧਾਰ ਸਕਦੇ ਹੋ। ਪਰ ਕੁਝ ਲੋਕ ਇਸ 'ਤੇ ਕਿੰਤੂ ਪਰੰਤੂ ਵੀ ਕਰਦੇ ਨੇ ਕਿ ਇਹ ਇੱਕ ਕਿਸਮ ਦਾ ਦਾਨ ਹੈ। ਦਾਨ ਦੇ ਵਿੱਚ ਮਿੱਠਾ ਫਿੱਕਾ ਕੁਝ ਵੀ ਨਹੀਂ ਹੁੰਦਾ। ਦਾਨ ਦੇ ਵਿੱਚ ਸਿਰਫ ਤੇ ਸਿਰਫ ਭਾਵਨਾ ਹੀ ਰੱਖਦੇ ਹਨ ਕਿ ਤੁਹਾਡੀ ਭਾਵਨਾ ਚੰਗੀ ਹੈ ਜਾਂ ਮਾੜੀ ਹੈ। ਤੁਸੀਂ ਲਾਲਚ ਲਈ ਦਾਨ ਕਰ ਰਹੇ ਹੋ ਜਾਂ ਤੁਸੀਂ ਪਰਮਾਤਮਾ ਦੇ ਭੈ ਤੋਂ ਦਾਨ ਕਰਦੇ ਹੋ, ਪਰਮਾਤਮਾ ਦੀ ਉਸਤਤ ਕਰਨ ਲਈ ਦਾਨ ਕਰਦੇ ਹੋ। ਇਹੀ ਇੱਕ ਭਾਵਨਾ ਹੈ। ਜਦੋਂ ਤੁਸੀਂ ਦਾਨ ਕਰਦੇ ਹੋ, ਪਰਮਾਤਮਾ ਹੋਰ ਕੁਝ ਨਹੀਂ ਦੇਖਦਾ। ਪਰਮਾਤਮਾ ਇਹ ਦੇਖਦਾ ਹੈ ਕਿ ਦਾਨ ਦੇ ਵਿੱਚ ਕਿਸੇ ਨੇ 2 ਰੁਪਏ ਦਾ ਦਾਨ ਦਿੱਤਾ ਹੈ ਜਾਂ ਕਿਸੇ ਨੇ 1000 ਦਾ ਜਾਂ ਲੱਖਾਂ ਦਾ ਦਾਨ ਦਿੱਤਾ ਹੈ। ਪਰਮਾਤਮਾ ਸਿਰਫ ਇਹ ਦੇਖਦਾ ਹੈ ਕਿ ਇਸਦੇ ਮਨ ਦੇ ਵਿੱਚ ਇਸਦੇ ਦਾਨ ਦਾ ਮਾਇਨਾ ਕੀ ਹੈ, ਇਸ ਨੇ ਦਾਨ ਕਿਉਂ ਕੀਤਾ ਹੈ, ਕਿਸੇ ਨੇ ਦੱਸਿਆ ਹੈ ਜਾਂ ਲਾਲਚ ਦੇ ਵਿੱਚ ਆ ਕੇ ਕਰ ਰਿਹਾ ਹੈ, ਜਾਂ ਇਸ ਨੂੰ ਇਸ ਗੱਲ ਦੀ ਫਿਕਰ ਹੈ ਕਿ ਇਨਸਾਨੀਅਤ ਬਹੁਤ ਹੀ ਬਹੁਮੁੱਲੀ ਚੀਜ਼ ਹੈ। ਇਹ ਸਾਰੇ ਲੋਕ ਜਿਹੜੇ ਧਰਤੀ 'ਤੇ ਤੁਰੇ ਫਿਰਦੇ ਨੇ, ਇਹ ਪਸ਼ੂ, ਪੰਛੀ, ਜਾਨਵਰ ਜਿਹੜੇ ਧਰਤੀ 'ਤੇ ਫਿਰਦੇ ਨੇ, ਇਹ ਸਭ ਕੁਦਰਤ ਦੇ ਬਣਾਏ ਨੇ। ਇਸ ਨੇ ਇਸ ਕਰਕੇ ਦਾਨ ਕੀਤਾ ਕਿ ਸਾਰਿਆਂ ਦਾ ਭੈਣ ਭਰਾਵਾਂ ਵਾਂਗ ਦੇਖਦੇ ਨੇ ਕਿ ਇਸ ਕਰਕੇ ਖੁਦ ਨੂੰ ਵੱਡਾ ਦੇਖਣਾ ਚਾਹੁੰਦਾ। ਅਜਿਹੀ ਭਾਵਨਾ ਜਦੋਂ ਤੁਹਾਡੇ ਮਨ ਵਿੱਚ ਹੋਵੇਗੀ ਤਾਂ ਤੁਸੀਂ ਪਰਮਾਤਮਾ ਦੇ ਉੱਪਰ ਵਿਸ਼ਵਾਸ ਰੱਖ ਕੇ ਦਾਨ ਕਰੋਗੇ ਤਾਂ ਪਰਮਾਤਮਾ ਤੁਹਾਡੀ ਬਾਂਹ ਜ਼ਰੂਰ ਫੜਨਗੇ। ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।